ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹੋ ਗਈ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਦਲ ਬਦਲੂ ਮੁਰਦਾਬਾਦ। ਦਲ ਬਦਲੂ ਮੁਰਦਾਬਾਦ। ਪੰਥ ਦੀ ਪਿੱਠ 'ਚ ਛੁਰਾ ਮਾਰਨ ਵਾਲੇ ਦਲ ਬਦਲੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਹਾਂਜੀ।
ਵਾਲੇ ਦੋਗਲੇ ਇਨਸਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ, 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 ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਦੋਗਲੇ ਇਨਸਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਰਟੀ ਦੇ ਵਿੱਚ ਪਿੱਠ ਦੇ ਵਿੱਚ ਛੁਰੇ ਮਾਰਨ ਵਾਲੇ ਦੋਗਲੇ ਇਨਸਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Call is speaking to someone else. You can wait or call again later. आपने जिस व्यक्ति को कॉल किया है, वो अन्य कॉल पर व्यस्त है। कृपया प्रतीक्षा करें।
ਇਹ ਸਾਰੇ ਆਪਾਂ ਇੱਕ ਵਾਰ ਵਾਰ ਤਾਂ ਨਹੀਂ।
ਹਾਂਜੀ ਸਰ, ਤੁਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਇਹ ਕਾਹਦੇ ਵਾਸਤੇ ਰੱਖੀ ਹੈ ਔਰ ਕੀ ਤੁਹਾਡਾ ਇਸ਼ੂ?
ਅੱਜ ਅ, ਤੁਸੀਂ ਸਾਰੇ ਜਾਣਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਈ ਜਿਹੜੇ ਆਪਣੇ ਆਪ ਨੂੰ ਪਟਿਆਲਾ ਸ਼ਹਿਰ ਦੇ ਸਿਰਕੱਢ ਆਗੂ ਕਹਿੰਦੇ ਸੀ, commander in chief, chief commander ਜੋ ਵੀ ਲਿਖਦੇ ਸੀ, ਅੱਜ ਉਹ ਅ, ਸ਼੍ਰੋਮਣੀ ਅਕਾਲੀ ਦਲ ਨੂੰ ਨੂੰ ਵੱਖ ਹੋ ਕੇ ਉਹਨਾਂ ਨੇ ਇੱਕ ਆਪਣਾ ਪਲੇਟਫਾਰਮ ਬਣਾਇਆ। ਉਹ ਪਲੇਟਫਾਰਮ ਸਾਰਾ ਉਹਨਾਂ ਨੇ ਬੀਜੇਪੀ ਦੀ ਸਪੋਰਟ ਨਾਲ, ਬੀਜੇਪੀ ਦੇ ਕਹਿਣ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾ ਰਹੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨਾਲ ਮੈਂ ਇਹਨਾਂ ਨੂੰ ਦੇਖ ਰਿਹਾ ਤਕਰੀਬਨ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਇਹ ਤਕਰੀਬਨ ਪੈਂਤੀ ਚਾਲੀ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਮੇਨ ਅਹੁਦੇਦਾਰਾਂ ਦੇ ਵਿੱਚ ਸੀ। ਪਟਿਆਲੇ ਦੇ ਸ਼ਹਿਰ ਦੇ ਵਿੱਚ ਇਹਨਾਂ ਤੋਂ ਬਿਨਾਂ ਪੱਤਾ ਨਹੀਂ ਹਿਲਦਾ ਸੀ। ਪਟਿਆਲੇ ਸ਼ਹਿਰ ਦੀ ਕਮਾਂਡ ਇਹ ਦੋਨਾਂ ਲੀਡਰਾਂ ਦੇ ਹੱਥ ਵਿੱਚ ਸੀ। ਇਹਨਾਂ ਤੋਂ ਇਲਾਵਾ ਇਹ ਅ, ਪਾਰਟੀ ਪ੍ਰਧਾਨ ਸੁਖਬੀਰ ਸ- ਸਿੰਘ ਬਾਦਲ ਤੱਕ ਕਿਸੇ ਨੂੰ ਅਪਰੋਚ ਕਰਨ ਨਹੀਂ ਦਿੰਦੇ ਸੀ। ਆਪਣੀਆਂ ਮਨਮਰਜ਼ੀਆਂ ਕਰਦੇ ਸੀ। ਆਪਣੀ ਮਨਮਰਜ਼ੀ ਨਾਲ ਇਹ ਅਫਸਰ ਲਵਾਉਂਦੇ ਸੀ, ਆਪਣੀ ਮਨਮਰਜ਼ੀ ਨਾਲ ਇਹ ਅਹੁਦੇ ਦਿੰਦੇ ਸੀ, ਜੀ ਜਿਵੇਂ ਅ, ਸੁਰਜੀਤ ਸਿੰਘ ਅਬਲੋਵਾਲ ਹੋ ਗਿਆ ਜਾਂ ਚੰਦੂਮਾਜਰਾ ਸਾਹਿਬ ਨੇ ਆਪਣੇ ਜਰਨੈਲ ਸਿੰਘ ਕਰਤਾਰਪੁਰ ਹੋ ਗਿਆ, ਉਹਨਾਂ ਨੂੰ ਦੋ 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 ਚਾਰ ਚਾਰ ਅਹੁਦੇ ਦੇ ਕੇ ਤੀਜਾ ਬੰਦਾ ਇਹਨਾਂ ਨੇ ਅੱਗੇ ਨਹੀਂ ਆਉਣ ਦਿੱਤਾ ਜਾਂ ਆਪਣੇ ਪਰਿਵਾਰ 'ਚ ਦਿੱਤੀਆਂ ਨੇ।
ਇਲੈਕਸ਼ਨਾਂ ਵੀ ਆਪਣੇ ਪਰਿਵਾਰ 'ਚ ਦੋ ਦੋ ਲੜੀਆਂ, ਅੜ ਕੇ ਲਈਆਂ, ਅਤੇ ਇਹ ਚਾਹੁੰਦੇ ਸੀ, ਇਹ ਪਰਿਵਾਰ ਚਾਹੁੰਦੇ ਸੀ ਵੀ ਕਿਸੇ ਤਰੀਕੇ ਬੀਜੇਪੀ ਨਾਲ ਇਹਨਾਂ ਦਾ ਸਮਝੌਤਾ ਹੋ ਜਾਏ, ਜਿਸ ਤੋਂ ਬਾਦਲ ਸਾਹਿਬ ਨੇ ਸਾਫ਼ ਇਨਕਾਰ ਕਰਤਾ ਵੀ ਜਿਹੜੀ ਪਾਰਟੀ ਪੰਜਾਬ ਦੇ ਹੱਕਾਂ ਦੇ ਵਿੱਚ ਨਹੀਂ ਹੈ, ਪੰਜਾਬ ਦੀ ਕੋਈ ਗੱਲ ਨਹੀਂ ਕਰਦੀ, ਕਿਸਾਨੀ ਮੁੱਦੇ 'ਤੇ ਕੋਈ ਗੱਲ ਨਹੀਂ ਕਰਦੀ ਜਾਂ ਬੰਦੀ ਸਿੰਘਾਂ ਦੀ ਰਿਹਾਈ 'ਤੇ ਕੋਈ ਗੱਲ ਨਹੀਂ ਕਰਦੀ, ਸਾਡਾ ਕਿਸੇ ਕੀਮਤ 'ਤੇ ਉਹਨਾਂ ਨਾਲ ਸਮਝੌਤਾ ਨਹੀਂ ਹੋ ਸਕਦਾ। ਸੋ ਇਹਨਾਂ ਨੇ ਉਹ ਸਾਰੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਕੇ ਪਾਰਟੀ ਦੀ ਵਫਾਦਾਰੀ ਨੂੰ, ਪਾਰਟੀ ਪ੍ਰਤੀ ਜੋ ਇਹਨਾਂ ਦੀ ਪਾਰਟੀ ਨੇ ਜੋ ਇਹਨਾਂ ਦੇ ਲਈ ਕੀਤਾ ਸੀ, ਇਹਨਾਂ ਇਹਨਾਂ ਨੂੰ ਸਰਦਾਰੀਆਂ ਬਖਸ਼ੀਆਂ ਸੀ, ਅੱਜ ਉਹ ਬੀਜੇਪੀ ਦੇ ਕਹਿਣ ਦੇ ਉੱਤੇ ਇਹ ਪਿੱਠ 'ਚ ਛੁਰਾ ਮਾਰ ਕੇ ਪਾਰਟੀ ਆਪਣਾ ਵੱਖਰਾ ਪਲੇਟਫਾਰਮ ਬਣਾ ਕੇ ਪਾਰਟੀ ਤੋਂ ਵੱਖ ਹੋ ਕੇ ਚੱਲ ਰਹੇ ਨੇ। ਇਹ ਆਪਣੇ ਨੂੰ ਜ਼ਰੂਰ ਕਹੀ ਜਾਂਦੇ ਅਸੀਂ ਅਕਾਲੀ ਹਾਂ, ਅਕਾਲੀ ਹਾਂ, ਅਕਾਲੀ ਹੋਣਗੇ, ਅਸੀਂ ਕਦੇ ਕਹਿਣਾ ਨਹੀਂ ਅਕਾਲੀ ਹੈਗੇ, ਪਰ ਇਹਨਾਂ ਨੇ ਜਿਹੜਾ ਪਾਰਟੀ ਦੇ ਏਜੰਡੇ ਨੂੰ ਪਾਰਟੀ ਦੇ ਪਲੇਟਫਾਰਮ ਤੋਂ ਹਟ ਕੇ ਜਿਹੜਾ ਕੰਮ ਕਰ ਰਹੇ ਆ, ਉਹਦੇ ਵਿੱਚ ਅਸੀਂ ਇਹਨਾਂ ਤੋਂ ਦੂਰ ਦੂਰੀ ਬਣਾ ਕੇ ਰੱਖਣਾ ਚਾਹੁੰਦੇ ਹਾਂ, ਕਿਉਂਕਿ ਇਹਨਾਂ ਨੇ ਕਦੇ ਵੀ ਸਾਨੂੰ ਅੱਗੇ ਆਉਣ ਦਾ ਮੌਕਾ ਨਹੀਂ ਦਿੱਤਾ ਆਮ ਵਰਕਰ ਨੂੰ। ਹੁਣ ਸਾਨੂੰ
ਸੁਖਵਿੰਦਰ ਜੀ, ਕੀ ਲੱਗਦਾ, ਮੰਗ ਕਰਦੇ ਹੋ ਕਿ ਅਜਿਹੇ ਬੰਦੇ ਨੂੰ ਪਾਰਟੀ ਤੋਂ ਕੱਢਣਾ ਚਾਹੀਦਾ ਬਾਹਰ ਫਿਰ?
ਇਹ ਆਪ ਐਟੋਮੈਟਿਕਲੀ ਬਾਹਰ ਆ। ਜਿਹੜਾ ਬੰਦਾ ਪਲਾਟ ਪਾਰਟੀ ਪਲੇਟਫਾਰਮ 'ਤੇ ਨਹੀਂ ਆਇਆ, ਉਹ ਆਪਣਾ ਵੱਖ ਏਜੰਡਾ ਲੈ ਕੇ ਚੱਲ ਰਿਹਾ, ਆਟੋਮੈਟਿਕਲੀ ਉਹ ਪਾਰਟੀ ਤੋਂ ਬਾਹਰੋਂ, ਮੈਨੂੰ ਨਹੀਂ ਲੱਗਦਾ ਉਹ ਆਪਣੇ ਆਪ ਨੂੰ ਇਸ ਪਾਰਟੀ ਦਾ ਹਿੱਸਾ ਸਮਝਣ, ਜੋ ਮਰਜ਼ੀ ਕਹੀ ਜਾਣ। ਹੁਣ ਦੇਖੋ, ਜੇ ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਦਾ ਇੰਨੇ ਸਾਲਾਂ ਤੋਂ ਤੁਸੀਂ ਦੇਖ ਰਹੇ ਹੋ ਵੀ ਕਿੰਨੇ ਕੁ ਇਹਨਾਂ ਦੀ ਵੋਟ ਬੈਂਕ ਸੀ। ਅੱਜ ਇਹ ਲੀਡਰਾਂ ਦੇ ਕਾਰਨ ਉਹਨਾਂ ਦੀ ਬੀਜੇਪੀ ਦੀ ਵੋਟ ਬੈਂਕ ਪੰਜਾਬ ਦੇ ਵਿੱਚ ਵਧੀਆ, ਕਿਉਂਕਿ ਇਹਨਾਂ ਨੇ ਹੁਣ ਤੁਸੀਂ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਲਾ ਲਓ, ਇਹਨਾਂ ਦਾ ਸਾਰਾ ਰਿਮੋਟ ਕੰਟਰੋਲ ਇਹਨਾਂ ਦਾ ਭਾਈ ਅਮਰੀਕਾ ਤੋਂ ਚਲਾਉਂਦਾ ਹੈ, ਟਰਾਟ ਟਰਾਟ ਬਿਜ਼ਨਸਮੈਨ ਨੇ ਉਹ। ਉਹ ਜਿਹੜੇ ਰੱਖੜਾ ਸਾਹਿਬ ਕਦੇ ਵੀ ਅਕਾਲੀ ਦਲ ਦੇ ਨਾਲ ਜਦੋਂ ਵੀ ਬਾਦਲ ਸਾਹਿਬ ਉਰੇ ਆਉਂਦੇ ਸੀ, ਪਟਿਆਲੇ ਆਉਂਦੇ ਸੀ, ਤਾਂ ਇਹਨਾਂ ਦੇ ਘਰ ਰੁਕਦੇ ਸੀ। ਇਹਨਾਂ ਦੀ ਪੂਰਾ ਟੋਰ ਟੱਪਾ ਹਰ ਤਰ੍ਹਾਂ ਨਾਲ ਇਹਨਾਂ ਦੀ ਸਹਿਮਤੀ ਨਾਲ ਤੁਸੀਂ ਸਾਰੇ ਜਾਣਦੇ ਹੋ ਚੱਲਦੇ ਸੀ। ਪਰ ਜਦ ਅੱਜ ਪਾਰਟੀ ਨੂੰ ਲੋੜ ਪਈ ਹੈ, ਇਹ ਬੀਜੇਪੀ ਦੇ ਖੇਮੇ ਚੱਲ ਗਏ। ਸਭ ਨੂੰ ਪਤਾ ਹੈ ਵੀ ਰੱਖੜਾ ਸਾਹਿਬ ਦੀ ਅਤੇ ਮੋਦੀ ਸਾਹਿਬ ਦੀ ਇੱਕ ਗੱਲ ਹੋ ਗਈ, ਅਮਿਤ ਸ਼ਾਹ ਨਾਲ ਇਹਨਾਂ ਦੀ ਮੀਟਿੰਗਾਂ ਦੀ ਫੋਟੋ ਆ ਗਈਆਂ, ਚਰਚਾ ਨੇ। ਜੇ ਮਨੂਕਾ ਸਾਹਿਬ ਦੀ ਗੱਲ ਕਰੀਏ, ਜਿਹੜੇ ਪੰਥਕ ਲੀਡਰ, ਉਹਨਾਂ ਦੀ ਨੂੰਹ ਰਾਣੀ ਜੀ ਬੀ ਬੀਜੇਪੀ ਤੋਂ ਚੋਣ ਲੜੇ ਆ। ਜੇ ਸਰ ਹਰਮੇਲ ਸਿੰਘ ਟੌਹੜਾ ਦੀ ਗੱਲ ਕਰੀਏ, ਉਹਨਾਂ ਦਾ ਇੱਕ ਸੁਪੁੱਤਰ ਬੀਜੇਪੀ ਦਾ ਪਾਰਟੀ ਪ੍ਰਧਾਨ ਹੈ। ਜੇ ਇਸੀ ਤਰ੍ਹਾਂ ਬੀਬੀ ਜਗੀਰ ਕੌਰ ਜੀ ਹੈ, ਢੀਂਡਸਾ ਸਾਹਿਬ ਆ, ਸਭ ਨੂੰ ਪਤਾ ਹੈ ਵੀ ਢੀਂਡਸਾ ਸਾਹਿਬ ਨੇ ਬੀਜੇਪੀ ਨਾਲ ਰਲ ਕੇ ਪਾਰਟੀ ਬਣਾਈ, ਜਦ ਕਿਸੇ ਨੇ ਉਹਨਾਂ ਨੂੰ ਮੂੰਹ ਨਹੀਂ ਲਾਇਆ, ਉਹ ਵਾਪਸ ਪਾਰਟੀ 'ਚ ਆ ਗਏ। ਵਾਪਸ ਪਾਰਟੀ ਜਾਣ ਦੇ ਬਾਅਦ ਟਿਕਟ ਨਹੀਂ ਦਿੱਤੀ, ਫੇਰ ਵਾਪਸ ਚੱਲ ਗਏ। ਸੋ ਇਹ ਬੀਬੀ ਜਗੀਰ ਕੌਰ ਜੀ ਆਏ, ਵਾਪਸ ਆਏ ਥੋੜ੍ਹੇ ਦਿਨ ਬਾਅਦ, ਫੇਰ ਅੱਜ ਉਹ ਉਹੀ ਗੱਲਾਂ, ਕਿਉਂਕਿ ਇਹਨਾਂ ਦਾ ਏਜੰਡਾ ਇੱਕੋ ਆ ਵੀ ਸ਼੍ਰੋਮਣੀ ਬੀਜੇਪੀ ਦੇ ਆਰ ਐਸ ਐਸ ਦੇ ਹੱਥਾਂ 'ਚ ਖੇਡ ਕੇ ਸ਼੍ਰੋਮਣੀ ਅਕਾਲੀ ਅਕਾਲੀ ਦਲ ਨੂੰ ਢਾਹ ਲਾਉਣੀ ਹੈ। ਸੋ ਜਿਹੜਾ ਪਟਿਆਲੇ ਦਾ ਵਰਕਰ ਹੈ, ਉਹ ਇੰਨਾ ਖੁਸ਼ ਹੈ ਕਿਉਂਕਿ ਇਹ ਦੋ ਬੰਦਿਆਂ ਦਾ ਚਾਲੀ ਸਾਲ ਇਸ ਪਟਿਆਲੇ 'ਤੇ ਰਾਜ ਰਿਹਾ। ਦੋ ਸਰਕਾਰ ਆਉਂਦੀ ਸੀ, ਕਦੇ ਰੱਖੜਾ ਸਾਹਿਬ ਦਾ ਬੰਦਾ ਲੱਗ ਗਿਆ, ਕਦੇ ਚੰਦੂਮਾਜਰਾ ਸਾਹਿਬ ਦਾ, ਤੀਜਾ ਬੰਦਾ ਹੀ ਨਹੀਂ ਇਹਨਾਂ ਨੇ ਲਾਇਆ। ਇੱਕ ਉਹ ਐਸ ਐਸ ਪੀ ਲਾ ਲੈਂਦਾ, ਉਹ ਡੀ ਸੀ ਲਾ ਲੈਂਦਾ, ਉਹ ਐਸ ਡੀ ਐਮ ਲਾ ਲੈਂਦਾ ਸੀ, ਉਹ ਪਟਵਾਰੀ ਲਾ ਲੈਂਦਾ। ਜਿਹੜੀ ਇਹਨਾਂ ਦੀ ਸੋਚ ਹੈ, ਇੱਕ ਉਹ ਮਾਨਸਿਕਤਾ ਹੈ, ਉਹ ਇੱਕ ਪਿੰਡ ਦੇ ਸਰਪੰਚ ਵਰਗੀ ਹੈ।
ਪਿੰਡ ਦਾ ਸਰਪੰਚ ਦਾ ਹੁੰਦਾ ਵੀ ਇੱਕ ਪੰਜ ਸਾਲ ਸਰਪੰਚੀ ਕਰਨੀ ਹੈ, ਦੋ ਗੁੱਟਾਂ ਨੂੰ ਆਪਸ 'ਚ ਲੜਾਈ ਜਾਓ ਤੇ ਰਾਜ ਕਰੀ ਜਾਓ। ਸੋ ਇਹਨਾਂ ਨੇ ਚਾਲੀ ਸਾਲ ਕੋਈ ਪਾਰਟੀ ਦਾ ਕੰਮ ਨਹੀਂ ਕੀਤਾ। ਪਾਰਟੀ ਜੇ ਇਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜ਼ਿੰਮੇਵਾਰ ਨੇ ਕਿਸੇ ਗੱਲੋਂ, ਚਲੋ ਠੀਕ ਹੈ, ਪਾਰਟੀ ਦਾ ਇਹ ਹਾਸ਼ੀਆ ਹੋਇਆ, ਇਸ 'ਤੇ ਅਸੀਂ ਖੜ੍ਹੇ ਹਾਂ, ਕਿਤੇ ਨਾ ਕਿਤੇ ਜ਼ਿਆਦਾਤਰ ਇਹਨਾਂ ਲੋਕਾਂ ਦਾ ਕਸੂਰ ਹੈ, ਕਿਉਂਕਿ ਆਮ ਲੋਕਾਂ 'ਚ ਇਹ ਵਿਚਰਦੇ ਸੀ। ਸੁਖਬੀਰ ਬਾਦਲ ਜੀ ਨੂੰ ਉੱਥੇ ਵਾਅਦਾ ਕਰਕੇ ਆਉਂਦੇ ਸੀ ਵੀ ਇਹ ਸਾਡੇ ਆਹ ਬੰਦੇ ਐਡਜਸਟ ਕਰੋ, ਸਾਡੇ ਆਹ ਨਾਲ ਲਾਓ, ਅਸੀਂ ਤੁਹਾਨੂੰ ਉੱਥੋਂ ਵੋਟ ਬੈਂਕ ਵਧਾ ਕੇ ਦੇਵਾਂਗੇ। ਔਰ ਬੜੇ ਸ਼ਰਮ ਦੀ ਗੱਲ ਹੈ ਵੀ ਪਿਛਲੇ ਕਈ ਇਲੈਕਸ਼ਨਾਂ 'ਚੋਂ ਸਾਡੇ ਬੜੇ ਸੀਨੀਅਰ ਲੀਡਰਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ। ਰੱਖੜਾ ਸਾਹਿਬ ਦੀ ਜ਼ਮਾਨਤ ਆਪਣੇ ਹਲਕੇ 'ਚੋਂ ਜ਼ਬਤ ਹੋਈ, ਚੰਦੂਮਾਜਰਾ ਸਾਹਿਬ ਦੀ ਘਨੌਰ ਤੋਂ ਜ਼ਮਾਨਤ ਜ਼ਬਤ ਹੋਈ, ਚੰਦੂਮਾਜਰਾ ਸਾਹਿਬ ਦੀ ਆਪਣਾ ਅਨੰਦਪੁਰ ਸਾਹਿਬ ਤੋਂ ਜ਼ਮਾਨਤ ਜ਼ਬਤ ਹੋਈ। ਚੰਦੂਮਾਜਰਾ ਸਾਹਿਬ ਜਿੱਥੋਂ election ਲੜਨਾ ਚਾਹੁੰਦੇ ਸੀ, ਪੰਜਾਬ 'ਚ ਵੱਡੇ ਲੀਡਰ ਸੀ, ਉੱਥੋਂ election ਲੜਦੇ ਸੀ। ਜਿੱਥੋਂ ਉਹਨਾਂ ਦਾ ਪਰਿਵਾਰ ਦਾ ਮੈਂਬਰ ਲੜਨਾ ਚਾਹੁੰਦਾ ਸੀ, ਉਹ ਲੜਦਾ ਸੀ। ਜਿੱਥੋਂ ਉਹਨਾਂ ਦਾ ਕੋਈ ਵਰਕਰ ਜਾਂ ਜਿਹਨੂੰ ਉਹ ਥਾਪੜਾ ਦੇ ਕੇ ਰੱਖਦੇ ਸੀ, ਉਹ ਲੜਦਾ ਸੀ, ਉਹਨੂੰ ਅਹੁਦਾ ਮਿਲਦਾ ਸੀ। ਅਤੇ ਇਸੀ ਕਾਰਨ ਕਰਕੇ ਪਾਰਟੀ ਆ, ਪ੍ਰਧਾਨ ਸਾਹਿਬ ਇਹਨਾਂ 'ਤੇ ਵਿਸ਼ਵਾਸ, ਅੰਨਾ ਵਿਸ਼ਵਾਸ ਕਰਦੇ ਸੀ, ਇਹਨਾਂ ਨੇ ਵਿਸ਼ਵਾਸਘਾਤ ਕੀਤਾ, ਪਾਰਟੀ ਨੂੰ ਢਾਹ ਲਾਈ ਹੈ। ਸੋ ਅਸੀਂ ਪਟਿਆਲਾ ਨਿਵਾਸੀ ਪ੍ਰਧਾਨ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਪ੍ਰਧਾਨ ਸਾਹਿਬ ਦੇ ਨਾਲ ਇੱਕ ਜੁਗਤਾ ਨਾਲ ਖੜ੍ਹੇ ਹਾਂ। ਉਹਨਾਂ ਨੂੰ ਪਟਿਆਲੇ ਆਉਣ ਦਾ ਸੱਦਾ ਵੀ ਦੇਵਾਂਗੇ ਅਤੇ ਉਹਨਾਂ ਨੂੰ ਦੱਸਾਂਗੇ ਵੀ ਇਹ ਇਹ ਹੀ ਲੀਡਰ ਨਹੀਂ ਹੈਗੇ, ਲੀਡਰ ਹੋਰ ਬੜੇ ਨੇ। ਗਰਾਸ ਰੂਟ 'ਤੇ ਅਸੀਂ ਉਹਨਾਂ ਨਾਲ ਕਰ।
ਕਿੰਨਾ ਇਕੱਠ ਕਰੋਗੇ ਜੇ ਆਉਂਦੇ ਆ ਪ੍ਰਧਾਨ, ਇਕੱਠ ਕਿੰਨਾ ਕਰੋਗੇ?
ਦੇਖੋ, ਪਹਿਲਾਂ ਪ੍ਰਧਾਨ ਸਾਹਿਬ ਨੂੰ ਮਿਲਾਂਗੇ, ਟਾਈਮ ਲਵਾਂਗੇ, ਇਕੱਠ ਇਹਨਾਂ ਤੋਂ ਦੁੱਗਣਾ ਚੌਗੁਣਾ ਹੀ ਕਰਾਂਗੇ। ਜੋ ਇਹ ਕਰਦੇ ਸੀ ਉਸ ਤੋਂ ਵੱਧ ਕਰਕੇ ਦਿਖਾਵਾਂਗੇ ਹਾਲਾਤਾਂ ਵਿੱਚ ਵੀ। ਕਿਉਂ।